ਕੈਂਪ ਦਾ ਜਿਹੜਾ ਟਾਈਮ ਹੈਗਾ, ਉਹ ਟਾਈਮ ਹੈਗਾ ਸਵੇਰੇ 7:30 ਤੋਂ ਲੈ ਕੇ 11 ਵਜੇ ਤੱਕ ਹੈਗਾ ਔਰ ਬੱਚਿਆਂ ਦੇ ਲਈ ਈਵਨ ਕਿ ਬੱਸਾਂ ਵੀ ਚਲਾਈਆਂ ਜਾ ਰਹੀਆਂ ਨੇ। ਕੈਂਪ ਦੇ ਵਿੱਚ swimming, athletics, skating, taekwondo, art and craft, paintings, dance, toy making and many more activities are there. ਇਹ ਐਕਟੀਵਿਟੀਜ਼ ਹੈਗੀਆਂ ਸਕੂਲ ਦੇ ਵਿੱਚ। 10 ਦਿਨਾਂ ਦਾ ਸਮਰ ਕੈਂਪ, ਉਹਦਾ ਜਿਹੜਾ ਮੇਨ ਮੋਟਿਵ ਤੇ ਪਰਪਸ ਹੈ, ਉਹ ਪਰਪਸ ਇਹੀ ਹੈਗਾ ਕਿ ਜਿਹੜੇ ਇਹ ਸਾਡੇ ਬੱਚੇ ਹੈਗੇ ਆ, ਉਹ ਸਕਿੱਲਸ ਦੇ ਵਿੱਚ ਇਨਵੋਲਵ ਨੇ। ਜਿਹੜਾ ਇੱਕ ਅਰੇਂਜਮੈਂਟ ਹੈਗਾ, ਉਹ ਬਹੁਤ ਅੱਛੇ ਤਰੀਕੇ ਨਾਲ ਕੀਤਾ ਗਿਆ ਹੈਗਾ। ਟੀਚਰਸ ਬਹੁਤ ਅੱਛੇ ਤਰੀਕੇ ਨਾਲ ਸਾਰੀ ਚੀਜ਼ਾਂ ਨੂੰ ਮੈਨੇਜ ਕਰਦੇ ਪਏ ਹੈਗੇ ਆ। ਐਕਟੀਵਿਟੀਜ਼ ਹੈਗੀਆਂ, ਉਹ ਸਾਰੀਆਂ ਸਕੂਲ ਦੇ ਵਿੱਚ ਹੀ ਅਵੇਲੇਬਲ ਨੇ। ਉਹਦਾ ਜਿਹੜਾ ਮਟੀਰੀਅਲ ਆ, ਸਕੂਲ ਦੇ ਵਿੱਚ ਅਵੇਲੇਬਲ ਹੈਗਾ। ਕਿਤੇ ਵੀ ਪੇਰੈਂਟਸ ਨੂੰ ਕਿਤੋਂ ਕੋਈ ਵੀ ਚੀਜ਼ ਲੈਣ ਦੀ ਜ਼ਰੂਰਤ ਨਹੀਂ ਹੈਗੀ। ਨੇ ਇਹ ਉਹ ਐਕਟੀਵਿਟੀਜ਼ ਨੇ ਜਿਹੜੀਆਂ ਕਿ ਉਹਨਾਂ ਦੇ ਅੱਗੇ ਫਿਊਚਰ ਦੇ ਵਿੱਚ ਵੀ ਕੰਮ ਆਉਣਗੀਆਂ।
ਸਮਰਾਲਾ ਦੇ ਸੈਂਟੀਨਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਗਰਮੀਆਂ ਦੇ ਸਮਰ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਪਹਿਲੇ ਦਿਨ ਬੱਚਿਆਂ ਨੂੰ ਤੈਰਾਕੀ, taekwondo, toy making, art and craft, spoken English, skating, athletics ਦੀ ਸਿਖਲਾਈ ਅਧਿਆਪਕ ਅਤੇ ਕੋਚਾਂ ਦੇ ਵੱਲੋਂ ਦਿੱਤੀ ਗਈ ਹੈ। ਸਮਰ ਕੈਂਪ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਸਕੂਲ ਦੇ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਨੇ ਦੱਸਿਆ ਕਿ ਸਮਰ ਕੈਂਪ ਦਾ ਬੱਚਿਆਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਅਤੇ ਬੱਚੇ ਇਸ ਕੈਂਪ ਦਾ ਬਹੁਤ ਹੀ ਆਨੰਦ ਮਾਣ ਰਹੇ ਨੇ। ਡਾਕਟਰ ਪੂਨਮ ਸ਼ਰਮਾ ਦੇ ਵੱਲੋਂ ਜਾਣਕਾਰੀ ਸਾਂਝੀ ਕਰਦੇ ਦੱਸਿਆ ਕਿ ਸਮਰ ਕੈਂਪ ਦਾ ਪਹਿਲਾ ਸਮਾਂ ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਸੀ, ਪਰ ਹੁਣ ਸਮਾਂ ਬਦਲ ਕੇ 7:30 ਤੋਂ ਲੈ ਕੇ 11 ਵਜੇ ਤੱਕ ਕਰ ਦਿੱਤਾ ਗਿਆ ਹੈ। ਸਕੂਲ ਦੇ ਵਿੱਚ ਬਾਹਰਲੇ ਸਕੂਲਾਂ ਤੋਂ ਬੱਚੇ ਹਿੱਸਾ ਲੈ ਰਹੇ ਨੇ। ਉਹਨਾਂ ਕਿਹਾ ਕਿ ਰਜਿਸਟ੍ਰੇਸ਼ਨ ਅਜੇ ਵੀ ਸਕੂਲ ਦੇ ਵਿੱਚ ਜਾਰੀ ਹੈ। ਬੱਚੇ ਜਿਹੜੇ ਵੀ ਮਰਜ਼ੀ ਸਕੂਲ ਦੇ ਹੋਣ, ਇਸ ਸਮਰ ਕੈਂਪ ਦੇ ਵਿੱਚ ਹਿੱਸਾ ਲੈ ਸਕਦੇ ਨੇ।
बेटा, नाम?
Harseerat Kaur.
Class?
Fifth.
कौन सा school?
Sacred Heart Convent School, Samrala.
आप कहाँ पे हो आज?
Sentinel International School.
क्या चल रहा है यहाँ पे?
Camp 1 to 10 date. Swimming सिखा रहे हैं, calligraphy, spoken English, painting, art and craft.
Enjoy कर रहे हो?
Sir, yes.
कौन सा सबसे अच्छा लगता है आपको?
Sir, swimming.
Swimming?
Sir, yes.
Coach बढ़िया सिखा रहे हैं कोच साहब?
Sir, yes.
ठीक है बेटा। जी बेटा, नाम?
मेरा नाम तेजसदीप कौर है। मैं सेंटिनल इंटरनेशनल स्कूल में पढ़ती हूँ। यहाँ पर समर कैंप चल रहा है। मेरे प्रिंसिपल मैम पूनम शर्मा जी ने ये लगवाया है और मैं यहाँ पर स्विमिंग करती हूँ। मेरे स्विमिंग सर का नाम राजेश सर है। वो बहुत ही अच्छी स्विमिंग सिखाते हैं। उनकी वजह से मुझे सारी स्विमिंग करनी आ गई। Thank you.
और क्या क्या सीख रहे हो बेटा यहाँ पे? समर कैंप में क्या क्या सीख रहे हो?
मैं डांस, एथलीट्स, म्यूज़िक भी सीख रही हूँ, इंस्ट्रूमेंट्स भी करती हूँ एंड पेंटिंग भी।
सबसे अच्छा कौन सा क्या लगता है?
मुझे स्विमिंग और टॉय मेकिंग।
ठीक है।
हाँ जी, नाम?
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ, ਸੈਂਟੀਨਲ ਇੰਟਰਨੈਸ਼ਨਲ ਸਕੂਲ ਤੋਂ ਜੀ। ਡੀਪੀ ਦੀ ਜੌਬ ਤੇ ਮੈਂ ਇੱਥੇ ਲੱਗਿਆ ਹੋਇਆ ਜੀ।
ਕੀ ਚੱਲ ਰਿਹਾ?
ਤੇ ਅਥਲੈਟਿਕ ਜਿਹੜੀ ਹੈਗੀ ਆ ਬੱਚਿਆਂ ਦੀ ਆਪਣੇ ਇਵੈਂਟ, ਉਹਦੇ ਵਿੱਚ ਟੋਟਲੀ ਜਿਹੜੇ ਹੈਗੇ ਆ ਉਹ ਕਰਵਾਏ ਜਾ ਰਹੇ ਨੇ ਤੇ ਜਿਵੇਂ ਰੇਸਸ ਹੋ ਗਈਆਂ ਜਾਂ ਥਰੋ ਇਵੈਂਟ ਹੋ ਗਏ, ਇਹ ਸਾਰੇ ਕਰਵਾਏ ਜਾ ਰਹੇ ਨੇ।
ਸਮਰ ਕੈਂਪ ਦੀ ਗੱਲ ਕਰੀਏ, ਕਿਹੜੀ ਤਰੀਕ ਤੋਂ ਲੈ ਕੇ ਕਿਹੜੀ ਤਰੀਕ ਤੱਕ ਚੱਲ ਰਿਹਾ?
ਇਹ ਸਮਰ ਕੈਂਪ ਜਿਹੜਾ ਹੈਗਾ ਜੀ ਆਪਣਾ 1 ਤਰੀਕ ਤੋਂ 10 ਤਰੀਕ ਤੱਕ ਜਿਹੜਾ ਹੈਗਾ ਉਹ ਚੱਲ ਰਿਹਾ ਜੀ।
ਤੇ ਹੁਣ ਵੀ ਬੱਚੇ ਆ ਸਕਦੇ ਨੇ?
ਹਾਂਜੀ, ਬੱਚਿਆਂ ਦੀ ਜਿਹੜੀ ਰਜਿਸਟ੍ਰੇਸ਼ਨ ਹੈਗੀ ਆ ਉਹ ਓਪਨ ਹੈਗੀ ਆ ਇਸ ਟਾਈਮ ਦੇ ਵਿੱਚ, ਬੱਚੇ ਕਰਵਾ ਸਕਦੇ ਨੇ।
ਕਿਹੜੀ ਕਲਾਸ ਦੇ ਬੱਚੇ ਲੈ ਰਹੇ ਹੋ?
ਟੋਟਲੀ ਆਪਣੇ ਕੋਲੇ ਸਾਰੀ ਬੱਚੇ ਕਲਾਸਾਂ ਆ ਰਹੀਆਂ ਨੇ।
ਹੁਣ ਵੀ ਰਜਿਸਟ੍ਰੇਸ਼ਨ ਹੋ ਰਹੀ ਹੈ?
ਹਾਂਜੀ, ਰਜਿਸਟ੍ਰੇਸ਼ਨ ਹੋ ਰਹੀ ਹੈ ਇਸ ਟਾਈਮ।
ਤੇ ਸਕੇਟਿੰਗ ਵਗੈਰਾ ਵੀ ਚੱਲਦੀ ਹੈ?
ਤੇ ਸਕੇਟਿੰਗ ਜਿਹੜੇ ਹੈਗੇ ਆ ਬੱਚੇ ਉਹ ਵੀ ਕਰ ਰਹੇ ਨੇ ਤੇ ਛੋਟੀ ਕਲਾਸਿਸ ਤੋਂ ਲੈ ਕੇ ਆਪਣੇ ਤੇ 10th ਜਿਹੜੀ ਹੈਗੀ ਆ, ਪਲੱਸ 2 ਦੇ ਵਿੱਚ ਵੀ ਬੱਚੇ ਸਾਰੇ ਜਾ ਰਹੇ ਨੇ।
अपना नाम?
राजेश गौतम sir, swimming coach.
Sir, summer camp चल रहा है, कब से कब तक है जी?
सर, ये 1 तारीख से लेके 10 तारीख तक सर।
इसमें कौन कौन से बच्चे आ रहे हैं?
इसमें सर यूकेजी से लेके सेवन्थ क्लास तक सर।
अब बात करें, स्कूल के ही बच्चे हैं या बाहर के भी हैं?
सर, बाहर के भी हैं और हमारे स्कूल के भी बच्चे सर।
अभी रजिस्ट्रेशन चल रही है और भी बच्चे आ सकते
रजिस्ट्रेशन चल रही है सर, अभी अभी भी चल रही है और आ भी सकते हैं बच्चे, कोई प्रॉब्लम नहीं।
हैं? स्विमिंग में आप क्या क्या सिखाते हो?
मैं सर आप स्विमिंग में सिखाता हूँ, फ्री स्टाइल सिखाता हूँ, बटरफ्लाई सिखाता हूँ, ब्रेस्ट स्ट्रोक सिखाता हूँ और बैक स्ट्रोक सिखाता हूँ।
आपके बच्चों में किसी कंपटीशन में भी हिस्सा लिया?
यस सर, मेरे बच्चों ने सर स्टेट में लिया सर और डिस्ट्रिक्ट में भी लिया सर।
अभी क्या कहना चाहते हो और बच्चों को क्या कहना?
मैं और बच्चों को ये कहना चाहता हूँ कि जब जितने भी है अगर स्विमिंग सीखना चाहो ना, बहुत अच्छी है। सेंटिनल इंटरनेशनल स्कूल में कैंप लगा हुआ है, 1 तारीख से लेके 10 तारीख तक लगा हुआ है। उसमें आओ, आपको अच्छी तरह सिखाएंगे बिल्कुल।
ठीक है जी मैम।
ਸਤਿ ਸ਼੍ਰੀ ਅਕਾਲ। ਮੈਂ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ, ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ। ਅਸੀਂ ਸਕੂਲ ਦੇ ਵਿੱਚ ਸਮਰ ਕੈਂਪ ਲਗਾਇਆ 10 ਦਿਨਾਂ ਦਾ ਔਰ ਇਸ ਸਮਰ ਕੈਂਪ ਦੇ ਵਿੱਚ swimming, athletics, skating, taekwondo, art and craft, paintings, dance, toy making and many more activities are there, ਉਹ ਜਿਹੜੀਆਂ ਸਾਰੀਆਂ ਬੱਚਿਆਂ ਦੇ ਲਈ ਅਸੀਂ ਪ੍ਰੋਵਾਈਡ ਕਰ ਰਹੇ ਹੈਗੇ ਆ। ਔਰ ਇਸ ਸਮਰ ਕੈਂਪ ਦਾ ਜਿਹੜਾ ਟਾਈਮ ਹੈਗਾ, ਉਹ ਟਾਈਮ ਹੈਗਾ ਸਵੇਰੇ 7:30 ਤੋਂ ਲੈ ਕੇ 11 ਵਜੇ ਤੱਕ ਹੈਗਾ ਔਰ ਬੱਚਿਆਂ ਦੇ ਲਈ ਈਵਨ ਕਿ ਬੱਸਾਂ ਵੀ ਚਲਾਈਆਂ ਜਾ ਰਹੀਆਂ ਨੇ। ਤੇ ਜਿਹੜੇ ਵੀ ਕੋਈ ਪੈਰੈਂਟਸ ਆਪਣੇ ਬੱਚਿਆਂ ਨੂੰ ਸਮਰ ਕੈਂਪ ਦੇ ਵਿੱਚ ਭੇਜਣਾ ਚਾਹੁੰਦੇ ਨੇ, ਉਹ ਰਜਿਸਟ੍ਰੇਸ਼ਨ ਕਰਵਾ ਸਕਦੇ ਨੇ। ਅੱਜ ਸਮਰ ਕੈਂਪ ਦਾ ਪਹਿਲਾ ਦਿਨ ਹੈਗਾ ਔਰ ਸਮਰ ਕੈਂਪ ਦੇ ਵਿੱਚ ਬਹੁਤ ਸਾਰੇ ਬੱਚੇ ਆਏ ਹੋਏ ਨੇ, ਜਿਹੜੇ ਕਿ ਸਕੂਲ ਦੇ ਵੀ ਨੇ ਤੇ ਆਊਟਸਾਈਡਰ ਬੱਚੇ ਵੀ ਨੇ। ਔਰ ਬੱਚੇ, ਮੈਂ ਅੱਜ ਦੇਖ ਰਹੀ ਹਾਂ ਕਿ ਬੱਚੇ ਬਹੁਤ ਐਕਟੀਵਿਟੀ ਨੂੰ ਇੰਜੋਏ ਕਰ ਰਹੇ ਨੇ ਤੇ ਸਵਿਮਿੰਗ ਨੂੰ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਨੇ, ਸਕੇਟਿੰਗ ਨੂੰ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਨੇ। ਤੇ ਜਿਹੜੀਆਂ ਇਹ ਐਕਟੀਵਿਟੀਜ਼ ਹੈਗੀਆਂ ਸਕੂਲ ਦੇ ਵਿੱਚ, 10 ਦਿਨਾਂ ਦਾ ਸਮਰ ਕੈਂਪ, ਉਹਦਾ ਜਿਹੜਾ ਮੇਨ ਮੋਟਿਵ ਤੇ ਪਰਪਸ ਹੈ, ਉਹ ਪਰਪਸ ਇਹੀ ਹੈਗਾ ਕਿ ਜਿਹੜੇ ਇਹ ਸਾਡੇ ਬੱਚੇ ਹੈਗੇ ਆ, ਉਹ ਸਕਿੱਲਸ ਦੇ ਵਿੱਚ ਇਨਵੋਲਵ ਨੇ ਤੇ ਜਿਹਦੇ ਵਿੱਚ ਅਸੀਂ ਉਹਨਾਂ ਦੇ ਪੋਟੈਂਸ਼ੀਅਲ ਨੂੰ ਵੀ ਅਬਜ਼ਰਵ ਕਰਦੇ ਆ ਕਿ ਇਹ ਬੱਚੇ ਕੀ ਕਰ ਸਕਦੇ ਨੇ। ਔਰ ਬੱਚੇ ਬੜੇ ਦਿਲ ਨਾਲ ਹਰ ਇੱਕ ਐਕਟੀਵਿਟੀ ਨੂੰ ਅੱਜ ਕਰਦੇ ਪਏ ਹੈਗੇ ਆ। ਉਹਨਾਂ ਦਾ ਇੱਕ ਪ੍ਰੋਪਰ ਟਾਈਮ ਟੇਬਲ ਬਣਿਆ ਹੋਇਆ ਹੈਗਾ। ਚਾਰ ਐਕਟੀਵਿਟੀਜ਼ ਹੈ 50-50 ਮਿੰਟ ਦੀਆਂ, ਜਿਹਦੇ ਵਿੱਚ ਉਹਨਾਂ ਨੂੰ 10-15 ਮਿੰਟ ਦੀ ਬ੍ਰੇਕ ਵੀ ਹੈਗੀ ਹੈ। ਤੇ ਸਾਰਾ ਜਿਹੜਾ ਇੱਕ ਅਰੇਂਜਮੈਂਟ ਹੈਗਾ, ਉਹ ਬਹੁਤ ਅੱਛੇ ਤਰੀਕੇ ਨਾਲ ਕੀਤਾ ਗਿਆ ਹੈਗਾ। ਟੀਚਰਸ ਬਹੁਤ ਅੱਛੇ ਤਰੀਕੇ ਨਾਲ ਸਾਰੀ ਚੀਜ਼ਾਂ ਨੂੰ ਮੈਨੇਜ ਕਰਦੇ ਪਏ ਹੈਗੇ ਆ। ਔਰ ਪੇਰੈਂਟਸ ਨੂੰ ਸਿਰਫ ਇੱਕ ਸਵਿਮਿੰਗ ਦੇ ਲਈ ਆਪਣੀ ਸਵਿਮਿੰਗ ਕਿੱਟ ਜਾਂ ਕੋਸਟਿਊਮ ਲੈਣਾ ਪੈਣਾ ਹੈਗਾ। ਬਾਕੀਆਂ ਹੋਰ ਜਿੰਨੀਆਂ ਵੀ ਐਕਟੀਵਿਟੀਜ਼ ਹੈਗੀਆਂ, ਉਹ ਸਾਰੀਆਂ ਸਕੂਲ ਦੇ ਵਿੱਚ ਹੀ ਅਵੇਲੇਬਲ ਨੇ। ਉਹਦਾ ਜਿਹੜਾ ਮਟੀਰੀਅਲ ਹੈ, ਸਕੂਲ ਦੇ ਵਿੱਚ ਅਵੇਲੇਬਲ ਹੈਗਾ। ਕਿਤੇ ਵੀ ਪੇਰੈਂਟਸ ਨੂੰ ਕਿਤੋਂ ਕੋਈ ਵੀ ਚੀਜ਼ ਲੈਣ ਦੀ ਜ਼ਰੂਰਤ ਨਹੀਂ ਹੈਗੀ ਹੈ। ਸਾਰਾ ਕੁਝ ਬੱਚਿਆਂ ਨੂੰ ਸਕੂਲ ਦੇ ਵਿੱਚ ਹੀ ਅਵੇਲੇਬਲ ਕਰਵਾਇਆ ਜਾਏਗਾ। ਤੇ ਮੇਰੇ ਸਾਰੇ ਪੇਰੈਂਟਸ ਦੇ ਕੋਲ ਇਹੀ ਰਿਕੁਐਸਟ ਹੈ ਕਿ ਵੱਧ ਤੋਂ ਵੱਧ ਤੁਸੀਂ ਆਪਣੇ ਬੱਚਿਆਂ ਦੇ ਲਈ ਟਾਈਮ ਕੱਢੋ, ਆਪਣੇ ਬੱਚਿਆਂ ਦੀ ਰਜਿਸਟ੍ਰੇਸ਼ਨ ਕਰਵਾਓ, ਤਾਂ ਕਿ ਬੱਚੇ ਘਰ ਬੈਠ ਕੇ ਮੋਬਾਈਲ ਜਾਂ ਟੀਵੀ ਦੇਖਣ ਦੀ ਬਜਾਏ ਉਹ ਆਪਣੇ ਆਪ ਨੂੰ ਕ੍ਰੀਏਟਿਵ ਚੀਜ਼ਾਂ ਦੇ ਵਿੱਚ ਲਗਾਉਣ। ਔਰ ਇਹ ਉਹ ਸਕਿੱਲਸ ਨੇ, ਇਹ ਉਹ ਐਕਟੀਵਿਟੀਜ਼ ਨੇ ਜਿਹੜੀਆਂ ਕਿ ਉਹਨਾਂ ਦੇ ਅੱਗੇ ਫਿਊਚਰ ਦੇ ਵਿੱਚ ਵੀ ਕੰਮ ਆਉਣਗੀਆਂ, ਇੱਕ ਐਂਟਰਟੇਨਮੈਂਟ ਦੇ ਨਾਲ ਨਾਲ। ਧੰਨਵਾਦ।